ਬੜੀ ਆਧੁਨਿਕ ਮਸ਼ੀਨ ਅੱਜ ਜਿਹੜੀ ਕਿ 170 ਦੇਸ਼ਾਂ ਚ ਲਾਂਚ ਕੀਤੀ ਗਈ ਉਹਦੀ ਲਾਂਚਿੰਗ ਇਵੈਂਟ ਲੁਧਿਆਣਾ ਦੇ ਵਿੱਚ ਰੱਖੀ ਗਈ ਸਿਮ ਇੰਟਰਨੈਸ਼ਨਲ ਵੱਲੋਂ ਸਾਡੇ ਐਮ ਐਲ ਏ ਮਦਨ ਲਾਲ ਬੱਗਾ ਜੀ ਸਿੱਧੂ ਸਾਹਿਬ ਭੂਲਾ ਗਰੇਵਾਲ ਜੀ ਗੋਗੀ ਜੀ ਗੋਗੀ ਜੀ ਸਾਰੇ ਇੱਥੇ ਹਾਜ਼ਰ ਸੀ ਸੋ ਬੜੀ ਵਧਾਈ ਲੁਧਿਆਣਾ ਵਾਸੀਆਂ ਨੂੰ ਕਿ ਨਵੀਂ ਟੈਕਨੋਲੋਜੀ ਦੇ ਨਾਲ ਨਵੇਂ ਯੁੱਗ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲ ਰਹੇ ਬਹੁਤ ਬਹੁਤ ਵਧਾਈ ਸ੍ਰੀਕਲ ਜੀ ਸਾਰਿਆਂ ਨੂੰ ਮੈਂ ਸਿਮ ਇੰਟਰਨੈਸ਼ਨਲ ਤੋਂ ਜਬਜੋਤ ਸਿੰਘ ਅਸੀਂ ਜੈਗ ਦੇ ਏਜੰਟਾਂ ਆਂ ਜੀ ਲੁਧਿਆਣੇ ਦੇ ਵਿੱਚ ਅਸੀਂ ਮਸ਼ੀਨਾਂ ਇਥੋਂ ਇੰਪੋਰ ਤੇ ਅੱਜ ਜੋ ਅਸੀਂ ਇਹ ਇਵੈਂਟ ਕੀਤਾ ਹੈ ਇਹਦੇ ਵਿੱਚ ਅਸੀਂ ਇੱਕ ਨਵੀਂ ਮਸ਼ੀਨ ਲਾਂਚ ਕੀਤੀ ਹੈ ਓਵਰਲੌਕ ਦੀ ਜਿਹਦਾ ਮਾਡਲ ਨੰਬਰ ਆ ਰਿਹਾ C7 ਇਹਦੇ ਵਿੱਚ ਆਉਣ ਵਾਲੀ ਜਿਹੜੀ ਟੈਕਨੋਲੋਜੀ ਹੈ ਉਹ AI ਚਿਪ ਦੇ ਨਾਲ ਬੇਸਡ ਹੈ ਜਿਹੜਾ ਕਿ ਕੱਪੜੇ ਨੂੰ ਸੈਂਸ ਕਰਕੇ ਕੋਈ ਵੀ ਤਰ੍ਹਾਂ ਦਾ ਮਟੀਰੀਅਲ ਐਜ਼ ਇਟ ਇਜ਼ ਰਨਿੰਗ ਦੇ ਵਿੱਚ ਚਲਾਨਦੀ ਹੈ ਕੋਈ ਰੁਕਣ ਨਹੀਂ ਹੈ ਕੋਈ ਕੁਝ ਨਹੀਂ ਹੋਣਾ ਅਸੀਂ ਅਜਿੱਥੇ ਉਸਦੇ ਡੈਮੋ ਦੇ ਵਿੱਚ ਅਸੀਂ ਕਾਰ ਖਿੱਚਵਾ ਕੇ ਦੇਖੀਏ ਜੋ ਪੰਜ ਮਸ਼ੀਨਾਂ ਨੇ ਇਕੱਠੇ ਹੋ ਕੇ ਕਾਰ ਖਿੱਚੀ ਹੈ ਜੀ ਤੇ ਬਾਕੀ ਅਸੀਂ ਫੈਕਟਰੀ ਓਨਰਸ ਜਿਹੜੇ ਬੁਲਾਏ ਨੇ ਸ਼ਹਿਰ ਦੇ ਵੱਡੇ ਵੱਡੇ ਫੌਜ਼ਰੀਆ ਵਾਲੇ ਆਪ ਸਾਡੇ ਕੋਲ ਆਏ ਨੇ ਉਹਨਾਂ ਨੇ ਇੰਟਰਸਟ ਲਿੱਤਾ ਹੈ ਮਸ਼ੀਨ ਦੇ ਵਿੱਚ ਕੁਝ ਮਸ਼ੀਨਸ ਡੈਮੋ ਵਾਸਤੇ ਵੀ ਸਾਨੂੰ ਆਰਡਰ ਦੇ ਕੇ ਗਏ ਨੇ ਕੁਝ ਟੈਕ ਚੈੱਕ ਕਰਕੇ ਗਏ ਨੇ ਕਿ ਮਸ਼ੀਨ ਦੀ ਖੂਬੀ ਕੀ ਹੈ ਤੇ ਇਸ ਇਵੈਂਟ ਨੂੰ ਅਸੀਂ ਪੂਰਾ ਕੀਤਾ ਜੀ ਸਾਡੇ ਇਹਦੇ ਵਿੱਚ ਮੁੱਖ ਮਹਿਮਾਨ ਸੀਗੇ ਸਰਦਾਰ ਕੋਤਾਰ ਸਿੰਘ ਚੰਦਮਾ ਜੀ ਮਾਨਰੇਬਲ ਸਪੀਕਰ ਪੰਜਾਬ ਲੈਜਿਸਲੇਟਿਵ ਅਸੈਂਬਲੀ ਤੇ ਉਹਨਾਂ ਦੇ ਨਾਲ ਸਾਡੇ ਸ਼ਹਿਰ ਦੇ ਐਮ ਐਲ ਏ ਸਵਾਨ ਜਿਹੜੇ ਸਾਰੇ ਸੀਗੇ ਉਹਨਾਂ ਨਾਲ ਆਏ ਸੀ ਤੇ ਮੈਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਥੈਂਕ ਯੂ ਕਹਿਣਾ ਚਾਹੁੰਗਾ ਜੀ ਇਹ ਮਸ਼ੀਨ ਅਸੀਂ ਹਾਜ਼ਰ ਲਾਂਚ ਕੀਤੀ ਹੈ 600 US ਡਾਲਰ ਦੀ ਜਿੱਦੀ ਕਿ ਅਪਰੋਕਸੀਮੇਟ ਕੋਸਟ 55 ਜਾਂ 57000 ਪਲਸ ਟੈਕਸਸ ਨਾਲ ਬਣੇਗੀ ਤੇ ਜੋ ਕਿ ਅਸੀਂ ਜੋ ਮਾਰਕੀਟ ਸਰਵੇ ਕੀਤਾ ਉਹਦੇ ਵਿੱਚ ਬਹੁਤ ਕੰਪੇਟਿਟਿਵ ਪ੍ਰਾਈਸ ਹੈ ਜੋ ਫੀਚਰਸ ਇਹ ਮਸ਼ੀਨ ਦੇ ਰਹੀ ਹੈ ਮੇਰੇ ਖਿਆਲ ਨਾਲ ਇਹ ਕਿਸੇ ਵੀ ਹੋਰ ਬ੍ਰਾਂਡ ਦੇ ਨਾਲ ਬਹੁਤ ਆਰਾਮ ਨਾਲ ਟੱਕਰ ਲੈ ਸਕਦੀ ਹੈ ਔਰ ਆਉਣ ਵਾਲੇ ਫਿਊਚਰ ਦੇ ਵਿੱਚ ਇਹ ਟੈਕਨੋਲੋਜੀ ਬਹੁਤ ਚੰਗੀ ਰਹੇਗੀ ਸਰ ਇਹ ਜਿਹੜਾ ਇਵੈਂਟ ਸੀਗਾ ਇਹ ਲਾਈਵ ਚੱਲਿਆ ਸਾਡੇ ਚਾਈਨਾ ਦੀ ਜਿਹੜੀ ਕੰਪਨੀ ਹੈ ਉਹਨਾਂ ਦੇ ਪੇਜ ਦੇ ਫੇਸਬੁੱਕ ਤੇ ਲਾਈਵ ਚੱਲਿਆ ਐਂਡ ਇਹ ਮੋਰ ਥੈਨ 100 ਕੰਟਰੀ ਦੇ ਵਿੱਚ ਡੈਲੀਕਸਟ ਹੋਇਆ ਇੱਥੋਂ ਦੀ ਤੇ ਅਸੀਂ ਕੰਪਨੀ ਦਾ ਆਪਣੀ ਜਿਹੜੀ ਜੈਕ ਟੀਮ ਹੈ ਲੁਧਿਆਣੇ ਦੀ ਜਿਹੜੀ ਨਾਰਥ ਇੰਡੀਆ ਦੀ ਟੀਮ ਹੈ ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਅਸੀਂ ਨਿਮੰਤਰਣ ਦੇਾਂਗੇ ਜ਼ਰੂਰ ਸਾਡੇ ਕੋਲ ਵਿਜ਼ਿਟ ਕਰੋ ਤੇ ਮਸ਼ੀਨ ਦਾ ਡੈਮੋ ਸਰ ਕਿੰਨੀ ਜੀ ਕਰਦੀ ਹੈ ਇਹ ਸਾਡੀ ਟੈਕਸਟਾਈਲ ਇੰਡਸਟਰੀ ਦੀ ਨਾ ਇੱਕ ਪ੍ਰੋਬਲਮ ਹੈ ਅਸੀਂ ਸੀਜ਼ਨਲ ਕੰਮ ਕਰਦੇ ਹਾਂ ਕਦੀ ਕਪੜਾ ਪਤਲਾ ਚਾਹੀਦਾ ਕਦੀ ਕਪੜਾ ਮੋਟਾ ਚਾਹੀਦਾ ਇਹ ਜੋ ਉਹ ਪ੍ਰੋਬਲਮ ਆਉਂਦੀ ਹੈ ਨਾ ਬਾਰ ਬਾਰ ਚੇਂਜ ਕਰਨੀ ਸੈਟਿੰਗਸ ਨੂੰ ਬਾਰ ਬਾਰ ਕਪੜੇ ਦੇ ਨਾਲ ਜੋ ਆਉਂਦੀ ਹੈ ਅਸੀਂ ਉਸ ਚੀਜ਼ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਮਸ਼ੀਨ ਦੇ ਨਾਲ ਔਰ ਜੋ ਸਾਨੂੰ ਰਿਸਪੌਂਸ ਮਿਲੇ ਹੈ ਇਹਦੇ ਉੱਪਰ ਉਹ ਬਹੁਤ ਹੀ ਅੱਛਾ ਰਿਸਪੌਂਸ ਹੈ ਬਹੁਤ ਬਰੀਕੀ ਨਾਲ ਔਰ ਬਹੁਤ ਜਲਦੀ ਇਹ ਚੀਜ਼ ਨੂੰ ਡਿਟੈਕਟ ਕਰਕੇ ਆਪਣੀ ਸੈਟਿੰਗ ਆਪਣੇ ਉਸ ਮਸ਼ੀਨੋ ਦੇ ਸਾਹਮਣੇ ਚੇਂਜ ਕਰ ਲੈਂਦਾ ਹੈ ਇਸ ਦਾ ਮਾਡਲ ਦਾ ਨਾਮ ਹੈ C7 Urus ਉਰਸ ਕੰਪਨੀ ਨੇ ਵਰਡ ਜਿਹੜਾ ਲਿਆ ਉਹ ਰਾਇਨੋ ਫੀਡਿੰਗ ਤੇ ਲਿਆ ਹੈ ਜਿਹੜੀ ਕਿ ਲੈਂਬੋਰਗਿਨੀ ਦੀ ਗੱਡੀ ਵੀ ਦਾ ਮਾਡਲ ਵੀ ਆਂਦਾ ਹੈ ਉਰਸ ਉਹਦੇ ਕੋਲੋਂ ਇਹਨਾਂ ਨੇ ਮਾਡਲ ਦਾ ਨਾਮ ਆਪਣਾ ਚੂਜ਼ ਕੀਤਾ ਜਿਵੇਂ ਤੁਸੀਂ ਕਿਹਾ ਕਿ ਅਸੀਂ ਲਾਂਚਿੰਗ ਜੀ ਜੀ ਸਾਰਾ ਲਾਈਫ ਟੈਲੀਕਾਸਟ ਜੀ ਪੰਜਾਬ ਦੇ ਵਿੱਚ ਇਹ ਫਿਲਹਾਲ ਨਾਰਥ ਇੰਡੀਆ بیس ਲੁਧਿਆਣਾ ਵਿੱਚ ਹੋਇਆ ਇਸ ਤੋਂ ਪਹਿਲੇ ਚਾਈਨਾ ਵਿੱਚ ਇਵੈਂਟ ਇੱਕ ਹੋ ਚੁੱਕਾ ਹੈ ਇੱਕ ਇਵੈਂਟ ਤਿਰੂਪੁਰ ਦੇ ਵਿੱਚ ਹੋ ਚੁੱਕਾ ਹੈ ਬਟ ਜਿਹੜਾ ਨਾਰਥ ਇੰਡੀਆ ਦੇ ਵਿੱਚ ਹੋਇਆ ਉਹ ਅਸੀਂ ਪਹਿਲਾਂ ਇੱਥੇ ਲਾਂਚ ਇਵੈਂਟ ਸਰ ਰਿਸਪੌਂਸ ਸਾਡੇ ਕੋਲ ਬਹੁਤ ਵਧੀਆ ਜੀ ਸਾਡੇ ਕੋਲ ਮੋਰ ਥੈਨ 400 ਗੈਸਟ ਆਏ ਨੇ ਜਿਨ੍ਹਾਂ ਨੇ ਮਸ਼ੀਨ ਦੇਖਦੀ ਦੇਖੀ ਹੈ ਚਲਦੀ ਹੋਈ ਦੇਖੀ ਹੈ ਜੋ ਉਹਨਾਂ ਨੇ ਰਿਸਪੌਂਸ ਦਿੱਤਾ ਜੋ ਉਹਨਾਂ ਦੀ ਫੀਡਬੈਕ ਹੈ ਸਾਨੂੰ ਬਹੁਤ ਅੱਛੀ ਲੱਗੀ ਹੈ ਸਰ ਅਵੇਲੇਬਲ ਕਿਤੇ ਕਿਤੇ ਸਰ ਇਹ ਸਾਡੇ ਕੋਲ ਲੱਕੜਬਜ਼ਾਰ ਸਾਡਾ ਆਫਿਸ ਹੈ ਜੀ ਸਿਮੇਂਟ ਇੰਟਰਨੈਸ਼ਨਲ ਦਾ ਸਾਡੇ ਕੋਲ ਅਵੇਲੇਬਲ ਹੈ ਅੱਗੇ ਸਾਡੇ ਸਾਡੇ ਸਬ ਡੀਲਰਸ ਨੇ ਭਰਾ ਨੇ ਉਹਨਾਂ ਕੋਲ ਵੀ ਅਵੇਲੇਬਲ ਹੋ ਜਾਏਗੀ ਤੁਸੀਂ ਆਪਣੀ ਆਰਡਰਿੰਗ ਉਹ ਤੋਂ ਕਰ ਸਕਦੇ ਹੋ ਸਰ ਮੈਂਸ਼ਨ ਕਰ ਦੋ ਜੀ ਕਿ ਪ੍ਰੋਟੈਕਟ ਕਰੀਏ ਮੇਰਾ ਨੰਬਰ ਹੈ ਸਰ 9814578278 ਸਾਡਾ ਲੱਕੜਬਜ਼ਾਰ ਸਿਮੇਂਟ ਇੰਟਰਨੈਸ਼ਨਲ ਨਾਮ ਤੇ ਦਫਤਰ ਹੈ ਮੈਂ ਗੁਰਚਦਰ ਸਿੰਘ ਜੀ ਸਿਮੇਂ ਅੱਜ ਅਸੀਂ C7 ਮਸ਼ੀਨ ਲਾਂਚ ਕੀਤੀ ਹੈ ਇਹ ਨਾਰਥ ਇੰਡੀਆ ਵਿੱਚ ਪਹਿਲੀ ਵਾਰੀ ਹੋਈ ਹੈ ਇਹ ਮਸ਼ੀਨ ਵਿੱਚ ਬਹੁਤ ਜ਼ਿਆਦਾ ਖੂਬੀਆਂ ਨੇ ਤੁਸੀਂ ਪਾਵੇ ਕੋਈ ਵੀ ਪਤਲੇ ਤੋਂ ਪਤਲਾ ਕੱਪੜਾ ਤੇ ਮੋٹے ਤੋਂ ਮੋਡਾ ਕੱਪੜਾ ਨੈਟ ਤੋਂ ਲੈ ਕੇ ਜੀਨ ਤੱਕ ਉਸ ਤੋਂ ਵੀ ਮੋਟਾ ਲੈਦਰ ਤੱਕ ਜੋ ਵੀ ਮਰਜ਼ੀ ਤੁਸੀਂ ਸਿੱਖ ਸਕਦੇ ਹੋ ਇਹਦੇ ਵਿੱਚ AI ਚਿਪ ਫਿੱਟ ਕੀਤੀ ਗਈ ਹੈ ਜੋ ਕਿ ਸਾਰਾ ਆਪਣੇ ਆਪ ਡਿਟੈਕਟ ਕਰ ਲੈਂਦੀ ਹੈ ਇਹ ਅੱਜ ਕੰਪਨੀ ਨੇ ਲਾਂਚ ਕੀਤੀ ਹੈ ਇੱਥੇ ਵੱਡੇ ਵੱਡੇ ਲੀਡਰ ਸਾਹਿਬਾਨ ਆਏ ਨੇ ਬਹੁਤ ਸਾਰੇ ਇੰਡਸਟਰੀ ਡਿਸਟਾਇਰ ਨੇ ਸਾਰਿਆਂ ਨੇ ਮਸ਼ੀਨ ਨੂੰ ਐਕਸਪੀਰੀਅੰਸ ਕਰਕੇ ਦੇਖਿਆ ਤੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੀ ਹੈ ਤੇ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਸਰ ਕਈ ਦੇਖਿਆ ਜਿਵੇਂ ਜਿਹੜੀ ਹੋ ਚੁੱਕੀ ਹੈ ਜੀਐਸਟੀ ਹੋ ਚਾ ਰਿਹਾ ਹੈ ਇਹਦੇ ਤੋਂ ਬਾਅਦ ਕਿਸੇ ਤੋਂ ਹੋਰ ਨਹੀਂ ਹੋਵੇਗੀ ਹਰ ਪੱਧਰ ਤੇ ਚੋਣ ਚਾਹੋ ਆ ਜੀਐਸਟੀ ਤੇ ਹੈ ਹੀ ਹੈ ਪਰ ਫਿਰ ਵੀ ਨਵੀਂ ਦੀ ਕੰਪਨੀ ਨੇ ਕਾਸਟਿੰਗ ਜੋ ਇਹਦੇ ਵਿੱਚ ਖੂਬੀਆਂ ਨੇ ਉਹਦੇ ਮੁਕਾਬਲੇ ਕਾਫੀ ਕੱਟ ਕੀਤਾ ਹੈ ਕਾਫੀ ਘਟ ਗਿਆ ਹੈ ਪਰ ਜੋ ਹੁਣ ਜੀਐਸਟੀ ਦਾ ਉਹ ਸੈਂਟਰ ਗਵਰਨਮੈਂਟ ਦੇ ਅੰਡਰ ਹੈ ਜੋ ਉਹ ਦੇਖਣਗੇ ਜੋ ਕੁਝ ਕਰਨਾ ਚਾਹੁੰਦੇ ਉਹ ਉਹਨਾਂ ਦੇ ਮੁਤਾਬਕ ਚੱਲੇਗਾ ਵੈਸੇ ਕੰਪਨੀ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਸਸਤੇ ਸਸਤੇ ਰੇਟ ਤੇ ਵਧੀਆਂ ਤੋਂ ਵਧੀਆਂ ਚੀਜ਼ ਦਿੱਤੀ ਜਾਵੇ ਜਿਹੜੀ ਅੱਜ ਮਸ਼ੀਨ ਲਾਂਚ ਹੋਈ ਜਾ ਰਹੀ ਹੈ ਅੱਜ ਸਿਮ ਇੰਟਰਨੈਸ਼ਨਲ ਨੇ ਚਾਈਨੀਜ਼ ਜੈਕ ਮਸ਼ੀਨ ਦੀ ਅੱਜ ਲਾਂਚਿੰਗ ਕੀਤੀ ਹੈ ਤੇ ਮੈਂ ਸਿਮ ਇੰਟਰਨੈਸ਼ਨਲ ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਬਹੁਤ ਹੀ ਖੂਬਸੂਰਤ ਮਸ਼ੀਨ ਹੈ ਔਰ ਬਹੁਤ ਹੀ ਹਾਈ ਟੈਕ ਮਸ਼ੀਨ ਹੈਗੀ ਹੈ ਜਿਹੜੀ ਕਿ ਸਾਡੇ ਲੁਹਾਨਾ ਦੀ ਗਾਰਮੈਂਟ ਮੈਨੂਫੈਕਚਰਿੰਗ ਇੰਡਸਟਰੀ ਵਿੱਚ ਮੈਨੂੰ ਤਾਂ ਸਮਝਦਾ ਵੀ ਬਹੁਤ ਜ਼ਿਆਦਾ ਉਪਯੋਗੀ ਸਾਬਿਤ ਹੋਏਗੀ ਇਸ ਦੇ ਨਾਲ ਸਟੀਚਿੰਗ ਓਵਰਲੌਕ ਫੋਲਡਿੰਗ ਦੀਆਂ ਜੋ ਕੁਆਲਿਟੀ ਆਫ ਸਟੀਚਿੰਗ ਹੈ ਓਵਰਲੌਕ ਆਫ ਔਰ ਫੋਲਡਿੰਗ ਹੈ ਉਹ ਬਹੁਤ ਜ਼ਿਆਦਾ ਇੰਪਰੂਵ ਹੋਏਗਾ ਅਗਰ ਅੱਛੀ ਸਟੀਚਿੰਗ ਹੋਏਗੀ ਤੇ ਸਾਡੇ ਜਿਹੜਾ ਬ੍ਰਾਂਡ ਹੈ ਸਾਡਾ ਜਿਹੜਾ ਪ੍ਰੋਡਕਟ ਹੈ ਉਹ ਸਿਰਫ ਨਾ ਕੇਵਲ ਸਿਰਫ ਭਾਰਤ ਦੇ ਵਿੱਚ ਬਲਕਿ ਸਾਰੇ ਵਰਲਡ ਦੇ ਵਿੱਚ ਅਗਰ ਉਹਦਾ ਅੱਛੀ ਮੇਕਿੰਗ ਹੋਈ ਹੋਏਗੀ ਤੇ ਸਾਰੇ ਵਰਲਡs ਵਿਕੇਗਾ ਔਰ ਸਾਡੇ ਲੁਧਿਆਣਾ ਦਾ ਨਾਮ ਵੱਡਾ ਹੋਏਗਾ ਮੈਂ ਜੈਕ ਕੰਪਨੀ ਨੂੰ ਔਰ ਜੈਕ ਕੰਪਨੀ ਦੇ ਇੱਥੇ ਜੋ ਡਿਸਟ੍ਰੀਬਿਊਟਰ ਹੈਗੇ ਨੇ ਜਾਂ ਉਹਨਾਂ ਦੇ ਬਿਜ਼ਨਸ ਪਾਰਟਨਰਸ ਹੈਗੇ ਨੇ ਸਿਮ ਇੰਟਰਨੈਸ਼ਨਲ ਵਾਲਿਆਂ ਨੂੰ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਧੰਨਵਾਦ ਬਹੁਤ